ਬਠਿੰਡਾ ਸ਼ਹਿਰ ਅੰਦਰ ਟ੍ਰੈਫਿਕ ਦੇ ਨਿਯਮਾਂ ਦੀ ਹੋ ਰਹੀ ਉਲੰਘਣਾ ਤੇ ਟ੍ਰੈਫਿਕ ਪੁਲਿਸ ਬਠਿੰਡਾ ਹੋਈ ਸਖਤ, ਕਿਹਾ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕੀਤੇ ਜਾ ਰਹੇ ਹਨ ਚਲਾਨ। ਦੱਸ ਦਈਏ ਕਿ ਬਠਿੰਡਾ ਸ਼ਹਿਰ ਅੰਦਰ ਬੱਸਾਂ ਦੇ ਡਰਾਈਵਰ ਅਤੇ ਕੰਡਕਟਰਾਂ ਵੱਲੋਂ ਓਵਰਲੋਡ ਸਵਾਰੀਆਂ ਬੱਸਾਂ ਵਿੱਚ ਭਰ ਕੇ ਚੜ੍ਹਾਈਆਂ ਜਾ ਰਹੀਆਂ ਹਨ ਅਤੇ ਅਜਿਹਾ ਹੀ ਦੇਖਣ ਨੂੰ ਮਿਲ ਰਿਹਾ ਹੈ ਬਠਿੰਡਾ ਸ਼ਹਿਰ ਅੰਦਰ। ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਬੱਸ ਦੇ ਡਰਾਈਵਰ ਅਤੇ ਕੰਡਕਟਰਾਂ ਵੱਲੋਂ ਬੱਸਾਂ ਓਵਰਲੋਡ ਭਰ ਕੇ ਸੜਕਾਂ ਤੇ ਚਲਾਈਆਂ ਜਾ ਰਹੀਆਂ ਹਨ ਅਤੇ ਇਹ ਬੱਸਾਂ ਦੇ ਓਵਰਲੋਡ ਹੋਣ ਕਾਰਨ ਕਈ ਤਰ੍ਹਾਂ ਦੀਆਂ ਕੀਮਤੀ ਜਾਨਾਂ ਸੜਕੀ ਹਾਦਸਿਆਂ ਦੇ ਦੌਰਾਨ ਚਲੀਆਂ ਜਾ ਰਹੀਆਂ ਹਨ। ਇਸ ਬਾਰੇ ਜਦੋਂ ਟ੍ਰੈਫਿਕ ਇੰਚਾਰਜ ਮਨਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਜੇਕਰ ਕੋਈ ਓਵਰਲੋਡ ਸਵਾਰੀਆਂ ਨਾਲ ਭਰੀ ਬੱਸ ਨਜ਼ਰ ਆਉਂਦੀ ਹੈ ਤਾਂ ਸਾਡੇ ਵੱਲੋਂ ਬੱਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਅਸੀਂ ਚੈਕਿੰਗ ਕਰਨ ਇਹਨਾਂ ਦੇ ਚਲਾਨ ਕਰਦੇ ਹਾਂ ਜੀ। ਅੱਜ ਅੱਜ ਹੀ ਦੋ ਬੱਸਾਂ ਦੇ ਚਲਾਨ ਕੀਤੇ। ਇਸ ਤੋਂ ਪਹਿਲਾਂ ਵੀ ਜਿਹੜੀਆਂ ਓਵਰਲੋਡ ਬੱਸਾਂ ਜਿਹੜੀਆਂ ਛੱਤ ਤੇ ਬ- ਸਵਾਰੀਆਂ ਬਹਾ ਲੈਂਦੇ ਆ ਜ਼ਰੂਰਤ ਵੱਧ, ਕੋਈ ਪਿੱਛੇ ਬਾਰੀਆਂ ਖੜੀਆਂ ਹੁੰਦੀਆਂ, ਜਿੰਨੀਆਂ ਵੀ ਓਵਰਲੋਡ ਬੱਸਾਂ ਆਉਂਦੀਆਂ ਉਹਨਾਂ ਦੇ ਚਲਾਨ ਕਰਦੇ ਹਾਂ।
ਕੀ ਇਹਨਾਂ ਨੂੰ ਕੋਈ ਹਦਾਇਤਾਂ ਦਿੱਤੀਆਂ ਜੀ ਇਹ ਤੋਂ ਪਹਿਲਾਂ, ਜੇ ਕੋਈ ਹਾਦਸਾ ਵੱਡਾ ਵਾਪਰ ਗਿਆ ਤਾਂ?
ਨਹੀਂ, ਹਦਾਇਤਾਂ ਤਾਂ ਇਹਨਾਂ ਨੂੰ ਸ਼ੁਰੂ ਤੋਂ ਪਤਾ ਹੀ ਆ, ਤਾਂ ਆਲਰੇਡੀ ਡਿਊਟੀ ਇਹਨਾਂ ਦੀ ਬਣਦੀ। ਅਸੀਂ ਵੀ ਇਹਨਾਂ ਨੂੰ ਵਾਰ-ਵਾਰ ਅਪੀਲ ਕਰਦੇ ਨੇ ਵੀ ਇਹਨਾਂ ਨੂੰ ਓਵਰਲੋਡ ਨਾ ਕਰੋ, ਬੱਸ ਦੀ ਛੱਤ ਤੇ ਸਵਾਰੀ ਨਾ ਪਾਓ, ਇਹ ਤੇ ਜਾਨ ਜੋਖਮ 'ਚ ਪਾਉਣ ਵਾਲੀ ਗੱਲ ਹੈ।
ਅੱਗੇ ਕਿਸ ਤਰ੍ਹਾਂ ਦਾ ਰਹੇਗੀ ਕਾਰਵਾਈ?
ਇਹ ਆ, ਬਿਲਕੁਲ ਨਹੀਂ ਬਖਸ਼ਾਂਗੇ ਜੀ। ਜੇ ਕੋਈ ਓਵਰਲੋਡ ਸਾਨੂੰ ਬੱਸ ਮਿਲੂਗੀ ਤਾਂ ਪੱਕਾ ਚਲਾਨ ਕਰਾ ਕੀਤਾ ਜਾਊਗਾ। ਇਹਨਾਂ ਤੁਹਾਡੇ ਲਈ ਅਪੀਲ ਵੀ ਅਸੀਂ ਕਰਦੇ ਹਾਂ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਵੀ ਜਿਹੜੇ ਓਵਰਲੋਡ ਛੱਤ ਵਗੈਰਾ ਤੇ ਬੱਸਾਂ ਨਾ ਬਹਾਈਆਂ ਜਾਣ।